ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਂਦੇ ਹੋਏ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਸੀਸ ਝੁਕਾਉਂਦੇ ਹੋਏ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਬ ਸਿੰਘ ਜੀ ਮਹਾਰਾਜ, ਇਹਨਾਂ ਸਭ ਸ਼ਹੀਦ ਸਿੰਘਾਂ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਹੋਇਆ ਦਾਸ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹੈ, ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਅੱਜ ਆਪਾਂ ਚੁਪਹਿਰਾ ਸਾਹਿਬ ਦੇ ਵਿੱਚ ਜੋ ਹਾਜ਼ਰ ਹੁੰਦੇ ਹਨ, ਲੱਖਾਂ ਦੀ ਤਾਦਾਦ ਵਿੱਚ ਸੰਗਤ ਹਾਜ਼ਰ ਹੁੰਦੀ ਹੈ, ਪਰ ਵਿੱਚੋਂ ਕੁਝ ਕੁ ਸਰੀਰ ਕਹਿੰਦੇ ਨੇ ਕਿ ਸਾਡਾ ਕੰਮ ਨਹੀਂ ਬਣਿਆ, ਸਾਡੀ ਮਨੋਕਾਮਨਾਵਾਂ ਪੂਰੀ ਨਹੀਂ ਹੋਈ। ਸਾਧ ਸੰਗਤ, ਇਸ ਵੀਡੀਓ ਨੂੰ ਹੁਣ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ, ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ ਕਿ ਜੇਕਰ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣੀਆਂ, ਜੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਕੋਈ ਦਾਤ ਲੈਣੀ ਹੈ, ਤੇ ਸਾਨੂੰ ਕੀ ਕਰਨਾ ਪੈਣਾ ਹੈ, ਅਸੀਂ ਕਿਵੇਂ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈ ਸਕਦੇ ਹਾਂ। ਸਾਧ ਸੰਗਤ, 4 ਘੰਟੇ ਉੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀ ਹੈ ਸੰਗਤ। ਗਰਮੀ ਹੋਵੇ, ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਸਾਧ ਸੰਗਤ ਉੱਥੇ ਹਾਜ਼ਰ ਹੁੰਦੀ ਹੈ ਐਤਵਾਰ ਦੇ ਦਿਨ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਸਦਕਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਸਦਕਾ, ਦਾਸ ਨੂੰ ਵੀ ਐਤਵਾਰ ਦੇ ਦਿਨ ਉੱਥੇ ਲੰਗਰ ਲੈ ਕੇ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਕਿਰਪਾ ਕਰਦੇ ਨੇ ਕਿ ਜਿਹੜੇ ਸਿੰਘ ਜਿੱਥੇ ਪਾਰਕਿੰਗ ਹੁੰਦੀ ਹੈ ਬੱਸਾਂ ਦੀ, ਉੱਥੇ ਕੋਈ ਜਿਹੜੇ ਸਿੰਘ ਡਿਊਟੀ ਦਿੰਦੇ ਨੇ, ਉਹਨਾਂ ਨੇ ਵੀ ਤੇ ਪ੍ਰਸ਼ਾਦਾ ਛਕਣਾ ਹੁੰਦਾ ਹੈ।
ਇਸ ਲਈ ਸਾਧ ਸੰਗਤ ਜੀ, ਉਹ ਸੇਵਾਦਾਰਾਂ ਦੇ ਵਾਸਤੇ ਸਤਿਗੁਰੂ ਕਿਰਪਾ ਕਰਕੇ ਪ੍ਰਸ਼ਾਦੇ ਦੀ ਸੇਵਾ ਲੈਂਦੇ ਹਨ। ਹਰ ਐਤਵਾਰ ਸਤਿਗੁਰੂ ਕਿਰਪਾ ਕਰਦੇ ਨੇ, ਉੱਥੇ ਕੋਈ 100 ਸਰੀਰ ਸੇਵਾ ਕਰਦਾ ਹੋਵੇ, 200 ਸਰੀਰ ਸੇਵਾ ਕਰਦਾ ਹੋਵੇ, ਜਿਤਨੇ ਵੀ ਹੋਣ, ਉਹ ਦਾਸ ਪ੍ਰਸ਼ਾਦੇ ਲੈ ਕੇ ਹਾਜ਼ਰ ਹੁੰਦਾ ਹੈ। ਸਾਧ ਸੰਗਤ ਜੀ, ਉੱਥੇ ਅਕਸਰ ਬੱਸਾਂ ਭਰ ਭਰ ਕੇ ਲੋਕ ਜਦ ਆਉਂਦੇ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰ ਹੋਣ ਵਾਸਤੇ, ਤੇ ਕਈਆਂ ਦੇ ਨਾਲ ਗੱਲਬਾਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਕਈ ਤੇ ਕਹਿੰਦੇ ਨੇ ਜੀ, ਬਾਬਾ ਦੀਪ ਸਿੰਘ ਜੀ ਦੇ ਘਰ ਤੋਂ ਸਾਡੀਆਂ ਝੋਲੀਆਂ ਭਰ ਗਈਆਂ। ਕਹਿੰਦੇ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕੀ ਨਹੀਂ ਮਿਲਦਾ? ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਜਿਸ ਵੀ ਕਿਸੇ ਦੀ ਕਿਸ ਤਰ੍ਹਾਂ ਦੀ ਵੀ ਭਾਵਨਾ ਹੋਵੇ, ਉਸ ਦੀ ਪੂਰੀ ਹੁੰਦੀ ਹੈ। ਪਰ ਸਾਧ ਸੰਗਤ ਜੀ, ਅਕਸਰ ਇਹ ਵੀ ਸੁਣਨ ਚ ਆਉਂਦਾ ਹੈ, ਅਕਸਰ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਅਸੀਂ ਤੇ 2 ਸਾਲ ਤੋਂ ਚੁਪਹਿਰੇ 'ਚ ਹਾਜ਼ਰੀ ਭਰ ਰਹੇ ਹਾਂ, 1.5 ਸਾਲ ਤੋਂ ਚੁਪਹਿਰੇ ਵਿੱਚ ਹਾਜ਼ਰੀ ਭਰ ਰਹੇ ਹਾਂ, ਪਰ ਸਾਡੇ ਨਾਲ ਤੇ ਬਾਬਾ ਦੀਪ ਸਿੰਘ ਨਾਰਾਜ਼ ਹੋ ਗਿਆ। ਸਾਡੀ ਤੇ ਬਾਬਾ ਦੀਪ ਸਿੰਘ ਸੁਣਦਾ ਹੀ ਨਹੀਂ, ਸਾਡੀ ਤੇ ਅਰਦਾਸ ਪ੍ਰਵਾਨ ਹੀ ਨਹੀਂ ਹੁੰਦੀ। ਗੁਰੂ ਸਵਾਰੀ ਸਾਧ ਸੰਗਤ ਜੀ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਜੋ ਪਰਮਾਤਮਾ ਦੇ ਵਰਸੋਏ ਹੋਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਖੁਦ ਨਿਰੰਕਾਰ, ਨਿਰੰਕਾਰ ਦੇ ਵਰਸੋਏ ਹੋਏ ਖੁਦ ਨਿਰੰਕਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਐਸਾ ਹੈ, ਜਿਸ ਘਰ ਦਾ ਅਨੰਨ ਸੇਵਕ ਬਾਬਾ ਦੀਪ ਸਿੰਘ ਹੈ। ਜਿਸ ਗੁਰੂ ਨਾਨਕ ਦੇ 10ਵੇਂ ਜਾਮੇ ਵਿੱਚ ਕਲਗੀਧਰ ਪਾਤਸ਼ਾਹ ਦੇ ਰੂਪ ਦੇ ਵਿੱਚ ਜਦੋਂ 10ਵਾਂ ਜਾਮਾ ਸਤਿਗੁਰੂ ਜੀ ਨੇ, ਨਿਰੰਕਾਰ ਜੀ ਨੇ ਧਾਰਨ ਕੀਤਾ ਨਾ, ਉਸ ਵਕਤ ਬਾਬਾ ਦੀਪ ਸਿੰਘ ਜੀ ਸਿੱਖ ਬਣੇ ਸਨ, ਅਨੰਨ ਸੇਵਕ ਬਣੇ ਸਨ, ਸਿੰਘ ਸਜੇ ਸਨ ਅੰਮ੍ਰਿਤ ਛਕ ਕੇ। ਸਿੱਖਿਆ ਬਹੁਤ ਸਾਰੀ ਕਲਗੀਧਰ ਪਾਤਸ਼ਾਹ ਤੋਂ ਲਈ। ਕਾਫੀ ਸਮਾਂ ਆਪਣੀ ਪੜ੍ਹਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿ ਕੇ ਬਾਬਾ ਦੀਪ ਸਿੰਘ ਜੀ ਨੇ ਕੀਤੀ। ਹੁਣ ਸੋਚ ਵਿਚਾਰ ਕਰਨ ਵਾਲੀ ਗੱਲ ਇਹ ਹੈ ਕਿ ਜਿਸ ਨੇ ਸਿੱਖਿਆ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਤੋਂ ਲਈ ਹੋਵੇ, ਉਹ ਭਲਾ ਕਿਸੇ ਨੂੰ ਨਾਰਾਜ਼ ਹੋ ਸਕਦੇ ਨੇ? ਕਿਉਂਕਿ ਕਲਗੀਧਰ ਸੇਵਕ ਜਿਹੜੇ ਹਨ, ਕਲਗੀਧਰ ਦੇ ਜੋ ਸੇਵਕ ਹਨ, ਜੋ ਕਲਗੀਧਰ ਦੇ ਸਿੱਖ ਹਨ, ਕਲਗੀਧਰ ਪਾਤਸ਼ਾਹ ਦੇ ਹੁਕਮ ਹਨ ਉਹਨਾਂ ਲਈ ਕਿ ਕਿਸੇ ਗਰੀਬ ਨੂੰ ਤੰਗ ਨਹੀਂ ਕਰਨਾ, ਗਊ ਗਰੀਬ ਦੀ ਰੱਖਿਆ ਕਰਨੀ, ਨਿਹੱਥੇ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਜਿਹੜਾ ਕੋਈ ਸ਼ਰਨ ਆ ਗਿਆ ਉਹਦੇ ਤੇ ਵਾਰ ਨਹੀਂ ਕਰਨਾ, ਜਿਹੜਾ ਕੋਈ ਅੜਿਆ ਉਹਦੇ ਨਾਲ, ਜੋ ਅੜੇ ਸੋ ਝੜੇ, ਸ਼ਰਨ ਪੜੇ ਸੋ ਤਰੇ। ਜਿਹੜਾ ਅੜਿਆ, ਜਿਹੜਾ ਗੁਰੂ ਘਰ ਦੇ ਵਿਰੁੱਧ ਬੋਲਦਾ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਜਿਹੜਾ ਇਨਸਾਨੀਅਤ ਦੇ ਵਿਰੁੱਧ ਬੋਲਿਆ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ ਬਾਬਾ ਦੀਪ ਸਿੰਘ ਜੀ ਨੇ। ਤੇ ਇਨਸਾਨ ਨੂੰ ਤੇ ਕੋਈ ਕੁਛ ਨਹੀਂ ਕਹਿਣ ਦਾ ਹੁਕਮ। ਬਾਬਾ ਦੀਪ ਸਿੰਘ ਜੀ ਵੀ ਕਿਸੇ ਦੇ ਹੁਕਮ ਦੇ ਬੱਧੇ ਹੋਏ ਨੇ। ਬਾਬਾ ਦੀਪ ਸਿੰਘ ਜੀ ਨੂੰ ਵੀ ਕਲਗੀਧਰ ਪਾਤਸ਼ਾਹ ਵੱਲੋਂ ਇਹ ਜਦੋਂ ਇਹ ਵਰ ਦਿੱਤਾ ਸੀ ਨਾ, ਖੀਸਾ ਮੇਰਾ ਤੇ ਹੱਥ ਤੇਰਾ, ਉਦੋਂ ਪਹਿਲੋਂ ਪੰਜ ਬਚਨ ਬਾਬਾ ਦੀਪ ਸਿੰਘ ਤੋਂ ਕਲਗੀਧਰ ਪਾਤਸ਼ਾਹ ਨੇ ਲਏ ਸਨ, ਜਿਸ ਦੇ ਵਿੱਚ ਇਹ ਸੀ ਕਿ ਗੁੱਸਾ ਨਹੀਂ ਕਰਨਾ, ਕਿਸੇ ਨਿਹੱਥੇ ਤੇ ਵਾਰ ਨਹੀਂ ਕਰਨਾ, ਨਾਰਾਜ਼ ਨਹੀਂ ਹੋਣਾ। ਨਾਰਾਜ਼ਗੀ ਕਿਸੇ ਮਨੁੱਖ ਦੇ ਨਾਲ ਨਹੀਂ, ਨਾਰਾਜ਼ਗੀ ਹੈਵਾਨੀਅਤ ਦੇ ਨਾਲ ਹੈ, ਇਨਸਾਨੀਅਤ ਦੇ ਨਾਲ ਨਹੀਂ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਤੇ ਨਾਰਾਜ਼ ਹੁੰਦੇ ਹੀ ਨਹੀਂ, ਬਾਬਾ ਜੀ ਦੀਪ ਸਿੰਘ ਜੀ ਤੇ ਗੁੱਸੇ ਹੁੰਦੇ ਹੀ ਨਹੀਂ। ਉਹ ਤੇ ਹਮੇਸ਼ਾ ਤਤਪਰ ਰਹਿੰਦੇ ਨੇ ਦਾਤਾਂ ਦੇਣ ਵਾਸਤੇ। ਹੁਣ ਗੁਰੂ ਸਵਾਰਿਓ, ਹੁਣ ਬੇਨਤੀ ਹੱਥ ਜੋੜ ਕੇ ਹੈ ਕਿ ਦਾਤਾਂ ਦੇਣ ਵਾਸਤੇ ਬਾਬਾ ਦੀਪ ਸਿੰਘ ਜੀ ਤੇ ਤਿਆਰ ਨੇ, ਫਿਰ ਜਿਹੜੇ ਕਹਿੰਦੇ ਸਾਨੂੰ ਦਾਤਾਂ ਨਹੀਂ ਮਿਲੀਆਂ, ਉਹ ਭਲਾ ਆਪਣੇ ਹਿਰਦੇ ਦੇ ਅੰਦਰ ਸੋਚ ਵਿਚਾਰ ਕਰਨ ਵੀ ਕਿਉਂ ਨਹੀਂ ਮਿਲੀਆਂ। ਤੇ ਜਾਂ ਫਿਰ ਸਾਧ ਸੰਗਤ ਜੀ, ਦਾਸ ਦਾ ਇਹ ਬਚਨ ਸੁਣੋ ਕਿ ਜੇਕਰ ਤੁਸੀਂ ਉੱਥੇ ਗਏ, ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਗੰਜ, ਗੁਰਦੁਆਰਾ ਟਾਹਲਾ ਸਾਹਿਬ, ਗੁਰਦੁਆਰਾ ਜਨਮ ਸਥਾਨ ਪਹੂਵਿੰਡ ਸਾਹਿਬ, ਉੱਥੇ ਜਾ ਕੇ ਹਾਜ਼ਰੀ ਭਰੀ। ਹਰਮੰਦਰ ਸਾਹਿਬ, ਦਰਬਾਰ ਸਾਹਿਬ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਹਾਜ਼ਰੀ ਭਰੀ। ਤੇ ਗੁਰੂ ਸਵਾਰੇ ਖਾਲਸਾ ਜੀ, ਜੇ ਆਪਾਂ ਆਪਣਾ ਤਨ ਲੈ ਕੇ ਉੱਥੇ ਚਲੇ ਗਏ ਤੇ ਮਨ ਤੇ ਆਪਣਾ ਸ਼ਰਾਰਤਾਂ ਕਰ ਰਿਹਾ ਹੈ, ਮਨ ਦੇ ਵਿੱਚ ਇਹ ਆ ਰਿਹਾ ਹੈ ਕਿ ਆਪਾਂ ਕਿਸੇ ਦਾ ਨੁਕਸਾਨ ਕਰਨਾ ਹੈ, ਕਿਸੇ ਦਾ ਬੁਰਾ ਕਰਨਾ ਹੈ, ਉਹ ਕਿਵੇਂ ਕਰਾਂਗੇ? ਜਿਹੜੀ ਚੀਜ਼ ਉਸ ਨੂੰ ਪ੍ਰਾਪਤ ਹੋ ਰਹੀ ਹੈ, ਉਹ ਉਹਨੂੰ ਨਹੀਂ ਪ੍ਰਾਪਤ ਹੋਣੀ ਚਾਹੀਦੀ, ਉਹ ਮੈਨੂੰ ਪ੍ਰਾਪਤ ਹੋਣੀ ਚਾਹੀਦੀ ਹੈ। ਮਨ 'ਚ ਤੇ ਇਹ ਵਿਚਾਰ ਚੱਲਦੀ ਹੈ। ਤੇ ਗੁਰੂ ਨਾਨਕ ਦਾ ਮਾਰਗ ਕੀ ਕਹਿੰਦਾ? ਗੁਰੂ ਨਾਨਕ ਦਾ ਮਾਰਗ ਕਹਿੰਦਾ ਹੈ, ਤੂੰ ਸਰਬੱਤ ਦਾ ਭਲਾ ਮੰਗਣਾ ਹੈ, ਸਰਬੱਤ ਦਾ ਭਲਾ ਮੰਗਣਾ ਹੈ। ਆਪਾਂ ਅਰਦਾਸ ਕਰਦੇ ਹਾਂ ਨਾ, ਪਾਠ ਕਰਦੇ ਹਾਂ ਨਾ, ਤੇ ਅਖੀਰ ਦੇ ਵਿੱਚ ਆਪਾਂ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਦੇ ਭਾਣੇ ਵਿੱਚ ਸਾਰਿਆਂ ਦਾ ਭਲਾ ਮੰਗਣਾ ਹੈ, ਉਸ ਦੇ ਭਾਣੇ ਵਿੱਚ ਰਹਿਣਾ ਹੈ, ਸਰਬੱਤ ਦਾ ਭਲਾ ਮੰਗਣਾ ਹੈ। ਤੇ ਦੂਜਾ ਬਚਨ ਇਹ ਹੈ, ਸਾਧ ਸੰਗਤ ਜੀ, ਆਪਣੀ ਹਉਮੈ ਨੂੰ ਤਿਆਗ ਕੇ ਜਾਣਾ ਹੈ, ਆਪਣੀ ਮੈਂ ਨੂੰ ਛੱਡ ਕੇ ਜਾਣਾ ਹੈ। ਆਪਣੀ ਜਿਹੜੀ ਮੈਂ ਹੈ, ਉਹ ਜੋੜੇ ਘਰ ਵਿੱਚ ਛੱਡ ਜਾਓ ਤੇ ਫਿਰ ਤੂੰ ਲੈ ਕੇ ਜਾਣਾ ਹੈ ਕਿ ਹੇ ਨਿਰੰਕਾਰ, ਦਾਸ ਤੇਰੀ ਹੀ ਉਤਪਤੀ ਹੈ ਤੇ ਤੇਰੇ ਹੀ ਦਰ ਤੇ ਆਇਆ ਹੈ। ਬਾਬਾ ਦੀਪ ਸਿੰਘ ਜੀ ਦਾ ਦਰ ਵੀ ਤੇ ਤੇਰਾ ਹੀ ਦਰ ਹੈ। ਉੱਥੇ ਵੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹਨ। ਖੁਦ ਨਿਰੰਕਾਰ ਸ਼ਬਦ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ ਹਨ। ਇਹ ਗੱਲ ਵਿਦਵਾਨਾਂ ਨੇ ਸਾਬਤ ਕਰ ਦਿੱਤੀ ਹੈ। ਵਿਦਵਾਨਾਂ ਦਾ ਕਹਿਣਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਖੁਦ ਨਿਰੰਕਾਰ ਨੇ, ਤੇ ਫਿਰ ਨਿਰੰਕਾਰ ਦੇ ਦਰ ਤੇ ਜਾ ਕੇ ਫੇਰ ਆਪਾਂ ਆਪਣੀ ਹਉਮੈ ਲੈ ਕੇ ਜਾਈਏ ਕਿ ਮੈਂ ਤੇ MLA ਹਾਂ ਜੀ, ਮੈਨੂੰ ਰਾਹ ਦਿਓ ਪਈ ਲੰਘਣ ਵਾਸਤੇ, ਮੈਂ ਤਾਂ ਪੁਲਿਸ ਦਾ ਵੱਡਾ ਅਧਿਕਾਰੀ ਹਾਂ, ਬਾਕੀ ਸਾਰੇ ਪਰੇ ਹਟ ਜਾਓ, ਪਰੇ ਹਟ ਜਾਓ, ਮੈਂ ਤਾਂ ਬੜਾ ਵੱਡਾ ਸੰਤ ਹਾਂ, ਸਾਰੇ ਪਰਾਂ ਹਟ ਜਾਓ, ਮੈਨੂੰ ਰਸਤਾ ਚਾਹੀਦਾ ਹੈ। ਨਹੀਂ ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਜੀ ਦੀਆਂ ਖੁਸ਼ੀਆਂ ਨਹੀਂ ਮਿਲਦੀਆਂ, ਇਸ ਤਰ੍ਹਾਂ ਬਾਬਾ ਜੀ ਦੀਆਂ ਖੁਸ਼ੀਆਂ ਨਹੀਂ ਪ੍ਰਾਪਤ ਹੁੰਦੀਆਂ। ਆਪਣੀ ਜਿਹੜੀ ਮੈਂ ਹੈ, ਉਸ ਨੂੰ ਮਾਰ ਕੇ ਜਾਣਾ ਹੈ, ਨਿਉ ਕੇ ਜਾਣਾ ਹੈ, ਆਪਣੇ ਆਪ ਨੂੰ ਸਮਰਪਿਤ ਕਰਕੇ ਜਾਣਾ ਹੈ ਤੇ ਇਹ ਅਰਦਾਸ ਕਰਨੀ ਹੈ ਕਿ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਨਾਮ ਦੀ ਦਾਤ ਪਹਿਲੋਂ ਮੰਗਣੀ ਹੈ, ਪਹਿਲੋਂ ਨਾਮ ਦੀ ਦਾਤ ਮੰਗਣੀ ਹੈ ਤੇ ਫਿਰ ਦੂਜੀਆਂ, ਜਦੋਂ ਨਾਮ ਮੰਗ ਲਿਆ, ਜਿਹਨੂੰ ਨਾਮ ਮਿਲ ਗਿਆ ਤੇ ਜਿਸ ਦਾ ਨਾਮ ਮਿਲ ਗਿਆ, ਫਿਰ ਉਹ ਆਪਣਾ ਹੋ ਗਿਆ। ਤੇ ਜਦੋਂ ਆਪਣਾ ਹੋ ਗਿਆ ਤੇ ਫਿਰ ਉਹਦੇ ਤੋਂ ਮੰਗਣ ਲੱਗਿਆਂ ਸੰਗ ਵੀ ਨਹੀਂ ਕਰਨੀ। ਕਬੀਰ ਸਾਹਿਬ ਨੇ ਕਿਹਾ ਸੀ ਨਾ ਕਿ ਮੈਂ ਤੇਥੋਂ ਨਾ ਮੰਗਾਂ ਤੇ ਕਿਹਦੇ ਤੋਂ ਮੰਗਾਂ? ਉਹਨਾਂ ਤੇ ਮੰਗ ਲਿਆ, ਦੋਏ ਸੇਰ ਮਾਂਗੂ ਚੂਨਾ, ਵੀ 2 ਸੇਰ ਆਟਾ ਦੇ ਦੇ। ਫਿਰ ਲੂਣ ਵੀ ਮੰਗਿਆ, ਯਾਨੀ ਕਿ ਹਰ ਜ਼ਰੂਰਤ ਦੀ ਵਸਤ ਬਾਬਾ ਕਬੀਰ ਜੀ ਨੇ ਮੰਗ ਲਈ। ਤੇ ਆਪਾਂ ਵੀ ਮੰਗ ਸਕਦੇ ਹਾਂ, ਨਿਸ਼ਚੈ ਹੋ ਕੇ ਮੰਗ ਸਕਦੇ ਹਾਂ, ਜਿੱਦ ਕਰ ਸਕਦੇ ਹਾਂ ਬਾਬਾ ਜੀ ਦੇ ਨਾਲ ਵੀ ਸਾਨੂੰ ਦੇ। ਪਰ ਸਾਧ ਸੰਗਤ ਜੀ, ਇਹਦੇ ਵਾਸਤੇ ਤੇ ਇਹ ਜ਼ਰੂਰੀ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਗਣਾ ਹੈ, ਆਪਾਂ ਗੁਰੂ ਸਾਹਿਬ ਨੂੰ ਮੰਗਣਾ ਹੈ ਕਿ ਤੂੰ ਸਾਡਾ ਤੂੰ ਬਣ ਜਾ, ਸਾਡਾ ਹੋ ਜਾ, ਸਾਨੂੰ ਆਪਣੇ ਬਣਾ ਲਾ। ਹੁਣ ਗੁਰੂ ਸਾਰੀ ਖਾਲਸਾ ਸਤ ਸੰਗਤ ਜੀ, 200 ਕਿਲੋਮੀਟਰ ਤੋਂ ਚੱਲ ਕੇ ਐਤਵਾਰ ਵਾਲੇ ਦਿਨ ਤੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਚੁਪਹਿਰਾ ਕੱਟਣ ਤੇ ਹਾਜ਼ਰ ਹੋ ਸਕਦੇ ਹਾਂ।
ਤੇ ਜਿਹੜਾ ਪਿੰਡ ਵਿੱਚ ਗੁਰਦੁਆਰਾ ਹੈ, ਉੱਥੇ ਵੀ ਉਹੀ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਵੀ ਉਹੀ ਗੁਰੂ ਗ੍ਰੰਥ ਸਾਹਿਬ ਜੀ ਹਨ। ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹਨ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਤੇ ਉੱਥੇ ਤੇ ਆਪਾਂ ਜਾਂਦੇ ਨਹੀਂ ਕਿ ਭਾਈ ਨੇ ਸਾਨੂੰ ਉਦੋਂ ਪ੍ਰਸ਼ਾਦ ਥੋੜ੍ਹਾ ਦਿੱਤਾ ਸੀ, ਜਾਂ ਸਾਡੀ ਭਾਈ ਨਾਲ ਲੜਾਈ ਹੋਈ ਹੈ, ਜਾਂ ਅਸੀਂ ਪ੍ਰਧਾਨ ਬਣਨਾ ਸੀ, ਸਾਨੂੰ ਪ੍ਰਧਾਨ ਨਹੀਂ ਬਣਾਇਆ ਗੁਰਦੁਆਰੇ ਦਾ, ਕੋਈ ਹੋਰ ਬਣ ਗਿਆ, ਅਸੀਂ ਨਹੀਂ ਜਾਣਾ ਇੱਥੇ, ਅਸੀਂ ਤਾਂ ਹਰਿਮੰਦਰ ਸਾਹਿਬ ਜਾਵਾਂਗੇ, ਅਸੀਂ ਤਾਂ ਬਾਬਾ ਦੀਪ ਸਿੰਘ ਜੀ ਦੇ ਜਾਵਾਂਗੇ। ਸਾਧ ਸੰਗਤ ਜੀ, ਮੈਂ ਇਹ ਨਹੀਂ ਕਹਿੰਦਾ ਕਿ ਹਰਿਮੰਦਰ ਸਾਹਿਬ ਨਹੀਂ ਆਉਣਾ, ਆਪਣੇ ਪੂਜਨੀਕ ਸਥਾਨ ਨੇ, ਉੱਥੇ ਆਉਣਾ ਹੈ। ਪਰ ਸਾਧ ਸੰਗਤ ਜੀ, ਪਿੰਡ ਦੇ ਗੁਰਦੁਆਰੇ ਵਿੱਚ ਕਿਉਂ ਨਹੀਂ ਜਾਣਾ? ਪਿੰਡ ਦੇ ਗੁਰਦੁਆਰੇ ਵਿੱਚ ਕਈ ਵਾਰ, ਦਾਸ ਹੁਣ ਤੇ ਪਿੰਡ ਰਹਿੰਦਾ ਨਹੀਂ, ਸ਼ਹਿਰ ਰਹਿੰਦੇ। ਪਿੰਡ ਵਿੱਚ ਛੋਟੇ ਹੁੰਦਿਆਂ ਹੀ ਇਹ ਸ਼ੌਂਕ ਸੀ ਗੁਰਦੁਆਰੇ ਜਾਣਾ। ਤੇ ਕਈ ਵਾਰਾਂ ਜਦੋਂ ਜਾਣਾ ਨਾ, ਤੇ ਭਾਈ ਅਮਰ ਸਿੰਘ ਜੀ ਹੁੰਦੇ ਸਨ ਉੱਥੇ, ਉਹ ਪਹਿਲੋਂ ਝਾੜੂ ਮਾਰਦੇ ਸਨ ਗੁਰਦੁਆਰੇ ਆਣ ਕੇ। ਝਾੜੂ ਮਾਰ ਕੇ ਫਿਰ ਉਹਨਾਂ ਨੇ ਪੁਰਾਣੇ ਆਪਣਾ, ਉਦੋਂ ਕੱਚੇ ਫਰਸ਼ ਹੁੰਦੇ ਸਨ, ਤੇ ਪਾਣੀ ਤਰੌਂਕ ਕੇ ਝਾੜੂ ਮਾਰਨਾ, ਫਿਰ ਉੱਥੇ ਨਲਕੇ ਤੋਂ ਉਹਨਾਂ ਦੁਬਾਰਾ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਤੇ ਉਹਨਾਂ ਕੱਲਿਆਂ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ। ਪਿੰਡ ਦਾ ਕੋਈ ਹੋਰ ਵਿਅਕਤੀ ਨਹੀਂ ਹਾਜ਼ਰ ਹੁੰਦਾ ਉਸ ਵੇਲੇ, ਕਿਉਂਕਿ ਜਦ ਕਿ ਮਰਿਆਦਾ ਹੈ, ਇੱਕ ਚੌਰ ਬਰਦਾਰ ਚਾਹੀਦਾ ਹੈ, ਪੰਜਾਂ ਸਿੱਖਾਂ ਦੀ ਹਾਜ਼ਰੀ ਜ਼ਰੂਰੀ ਹੈ। ਹੁਣ ਸਾਧ ਸੰਗਤ ਜੀ, ਜਦੋਂ ਹਰਿਮੰਦਰ ਸਾਹਿਬ ਜਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਂ ਜਿੰਨੇ ਵੀ ਇਤਿਹਾਸਕ ਸਥਾਨ ਨੇ, ਜਦੋਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਵਾਸਤੇ ਗੁਰੂ ਸਾਹਿਬ ਨੂੰ ਲੈ ਕੇ ਆਉਂਦੇ ਨੇ, ਤੇ ਉੱਥੇ ਦੇਖਣ ਵਾਲਿਆਂ ਦੀ, ਮੋਢਾ ਦੇਣ ਵਾਲਿਆਂ ਦੀ ਭੀੜ ਲੱਗੀ ਹੁੰਦੀ ਹੈ। ਵਾਰੀ ਨਹੀਂ ਆਉਂਦੀ ਕਿ ਅਸੀਂ ਮੋਢਾ ਦੇਣਾ, ਪਾਲਕੀ ਨੂੰ ਅਸੀਂ ਮੋਢਾ ਦੇਣਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਉਹੀ ਹੀ ਹਨ ਜਿਹੜੇ ਪਿੰਡ ਵਿੱਚ ਹਨ। ਸੋ ਗੁਰੂ ਸਵਾਰੇ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਵਾਸਤੇ ਪਿੰਡ ਦੇ ਗੁਰਦੁਆਰੇ ਵਿੱਚ ਜਾ ਕੇ ਵੀ ਪਾਠ ਕਰਨਾ ਹੈ। ਜੇਕਰ ਤੁਸੀਂ ਉੱਥੇ ਹੀ ਚੁਪਹਿਰੇ ਕੱਟ ਲਵੋ ਤੇ ਕੋਈ ਗਲਤੀ ਨਹੀਂ ਹੈ ਤੁਹਾਡੀ, ਉੱਥੇ ਹੀ ਮਨੋਕਾਮਨਾਵਾਂ ਸੰਪੂਰਨ ਹੋ ਜਾਵੇਗੀ, ਸੜਕਾਂ ਤੇ ਬੈਠਣ ਦੀ ਜ਼ਰੂਰਤ ਹੀ ਨਹੀਂ।
ਵੱਖ-ਵੱਖ ਪਿੰਡਾਂ ਵਿੱਚ ਗੁਰੂ ਘਰ ਬਣੇ ਹੋਏ ਨੇ, ਉਸ ਜਗ੍ਹਾ ਤੇ ਬੈਠ ਕੇ ਗੁਰੂ ਸਾਹਿਬ ਦੇ ਹੁਕਮ ਨੂੰ ਮੰਨਣਾ ਹੈ ਨਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਹਿਬ ਨੂੰ ਗ੍ਰੰਥ ਮੰਨ, ਤੇ ਬਾਬਾ ਦੀਪ ਸਿੰਘ ਜੀ ਨੇ ਵੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਆ। ਤੇ ਬਾਬਾ ਦੀਪ ਸਿੰਘ ਜੀ ਜਰਨੈਲ ਨੇ, ਉਹਨਾਂ ਨੇ ਸ਼ਹੀਦ ਸਿੰਘਾਂ ਨੂੰ ਜੋ ਉਹਨਾਂ ਦੇ ਅਧੀਨ ਕੰਮ ਕਰਦੇ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਹਨ ਕਿ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੇ ਤੁਹਾਡਾ ਪਹਿਰਾ ਰਹਿਣਾ ਚਾਹੀਦਾ ਹੈ, ਉੱਥੇ ਤੁਸੀਂ ਹਾਜ਼ਰ ਹੋਣੇ ਚਾਹੀਦੇ। ਤੇ ਜੇ ਸ਼ਹੀਦ ਸਿੰਘ ਪਿੰਡ ਦੇ ਗੁਰਦੁਆਰੇ ਵਿੱਚ ਹਾਜ਼ਰ ਨੇ, ਤੇ ਫਿਰ ਉੱਥੇ ਭਾਵਨਾ ਬਣਾ ਕੇ, ਉੱਥੇ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਬਣਾ ਕੇ, ਉੱਥੇ ਕਿਉਂ ਨਹੀਂ ਚੁਪਹਿਰਾ ਕੱਟਦੇ ਆਪਾਂ? ਉੱਥੋਂ ਕਿਉਂ ਨਹੀਂ ਮੰਗਦੇ ਆਪਾਂ? ਇਸ ਵਾਸਤੇ ਸਾਧ ਸੰਗਤ ਜੀ, ਮੈਂ ਇਹ ਨਹੀਂ ਕਹਿੰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੁਪਹਿਰਾ ਜਾ ਕੇ ਨਹੀਂ ਕੱਟਣਾ। ਜਿਸ ਦੀ ਸ਼ਰਧਾ ਉੱਥੇ ਬਣਦੀ, ਉੱਥੇ ਜ਼ਰੂਰ ਜਾਵੇ, ਪਰ ਬਾਕੀ ਦੇ ਦਿਨ, ਹਫ਼ਤੇ ਦੇ ਬਾਕੀ ਦੇ ਦਿਨ ਕਦੀ ਆਪਣੇ ਪਿੰਡ ਦੇ ਗੁਰੂ ਘਰ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ? ਆਪਣੇ ਮਨ ਅੰਦਰ ਝਾਤੀ ਮਾਰਿਓ ਕਿ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਜਾ ਕੇ ਕਦੀ ਹਫ਼ਤੇ ਬਾਅਦ ਆਪਾਂ ਐਤਵਾਰ ਬਾਬਾ ਜੀ ਦੇ ਕੋਲੋਂ ਮੰਗਣ ਤੇ ਆ ਗਏ ਕਿ ਸਾਨੂੰ ਕੈਨੇਡਾ ਦਾ ਵੀਜ਼ਾ ਦੇ ਦਿਓ, ਸਾਡਾ ਕਰਜ਼ਾ ਲਾਹ ਦਿਓ, ਸਾਡੀ ਬਿਮਾਰੀ ਦੂਰ ਕਰ ਦਿਓ। ਪਰ ਉਸ ਗੁਰੂ ਦੀ ਜਿਸ ਦੀ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕੀਤੀ ਤੇ ਬਾਬਾ ਦੀਪ ਸਿੰਘ ਜੀ ਨੇ ਦੁਨੀਆ ਨੂੰ ਸੇਵਾ ਕਰਨ ਦੀ ਜਾਚ ਦੱਸੀ, ਤੇ ਉਸ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਪਿੰਡ ਵਿੱਚ ਤੇ ਅਸੀਂ ਜਾ ਕੇ ਮੱਥਾ ਟੇਕਿਆ ਨਹੀਂ। ਸੋ ਗੁਰੂ ਸਵਾਰੇ ਖਾਲਸਾ ਜੀ, ਜਿਹੜੇ ਚੁਪਹਿਰਾ ਸਾਹਿਬ ਦੇ ਵਿੱਚੋਂ ਪ੍ਰਾਪਤੀ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਸਾਨੂੰ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਮਿਲਣ, ਬਾਬਾ ਦੀਪ ਸਿੰਘ ਜੀ ਸਾਡੇ ਤੇ ਪ੍ਰਸੰਨ ਹੋਣ, ਸਾਡੇ ਵੀਜ਼ੇ ਲੱਗ ਜਾਣ, ਸਾਡੀਆਂ ਬਿਮਾਰੀਆਂ ਦੂਰ ਹੋ ਜਾਣ, ਸਾਡੇ ਕਾਰੋਬਾਰ ਚੱਲ ਜਾਣ, ਉਹ ਚੁਪਹਿਰਾ ਸਾਹਿਬ ਦੇ ਨਾਲ ਨਾਲ ਅੰਮ੍ਰਿਤ ਵੇਲਾ ਵੀ ਸੰਭਾਲੋ ਤੇ ਅੰਮ੍ਰਿਤ ਵੇਲੇ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ ਜੀ। ਹੁਣ ਭੁੱਲਾਂ ਚੁੱਕਾਂ ਦੀ ਮਾਫੀ, ਆਸ ਹੈ ਕਿ ਦਾਸ ਦੀਆਂ ਇਹ ਬੇਨਤੀਆਂ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।